ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਬਹੁਤ ਖਾਸ ਹੈ। ਅੱਜ ਤੁਹਾਨੂੰ ਉਹ ਲੋਕੇਸ਼ਨ ਦਿਖਾ ਰਹੇ ਹਾਂ ਜਿੱਥੇ ਸਿੱਧੂ ਮੂਸੇਵਾਲਾ ਦੀ ਫਿਲਮ ਬਣੀ ਸੀ ਮੂਸਾ ਜੱਟ। ਤੇ ਇਸ ਲੋਕੇਸ਼ਨ ਤੇ ਮੂਸਾ ਜੱਟ ਫਿਲਮ ਤੋਂ ਇਲਾਵਾ ਦੋ ਫਿਲਮਾਂ ਹੋਰ ਬਣ ਚੁੱਕੀਆਂ ਨੇ, ਜਿਹਦੇ ਵਿੱਚ ਪ੍ਰੀਤ ਹਰਪਾਲ ਦੀ ਫਿਲਮ ਲੁਕਣ ਮੀਚੀ ਅਤੇ ਧੀਰਜ ਕੁਮਾਰ ਦੀ ਹਿੰਦੀ ਫਿਲਮ ਤਖਤਗੜ੍ਹ ਬਣੀ ਆ। ਤੇ ਇਹ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਵਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਇਹ ਦੋਸਤੋ, ਹਵੇਲੀ ਦੇ ਆਪਾਂ ਅੰਦਰ ਐਂਟਰ ਕਰ ਚੁੱਕੇ ਹਾਂ। ਇਹ ਜਿਹੜਾ ਸਾਰਾ ਵਿਊ ਅੰਦਰ ਦਾ ਹੈ। ਮੈਂ ਨਾਲ ਨਾਲ ਫਿਲਮ ਦੇ ਕੋਈ ਸਕਰੀਨਸ਼ਾਟ ਵੀ ਲਾਵਾਂਗਾ ਤੇ ਜਿਹੜੇ ਦੋਸਤਾਂ ਨੇ ਮੂਸਾ ਜੱਟ ਫਿਲਮ ਦੇਖੀ ਹੋਈ ਆ, ਉਹ ਵੇਖ ਕੇ ਪਹਿਚਾਣ ਜਾਣਗੇ ਕਿ ਕਿਹੜੇ ਕਿਹੜੇ ਸੀਨ ਸੀ ਜਿਹੜੇ ਇਸ ਹਵੇਲੀ ਦੇ ਵਿੱਚ ਹੋਏ ਸੀ। ਤੁਹਾਨੂੰ ਇਹ ਲੋਕੇਸ਼ਨ ਵੀ ਦੱਸਾਂਗੇ ਕਿ ਇਹ ਹਵੇਲੀ ਹੈ ਕਿੱਥੇ ਕੁ। ਤੁਸੀਂ ਵੀਡੀਓ ਨੂੰ ਦੇਖਦੇ ਰਹੋ। ਇਹ ਦੋਸਤੋ, ਅੰਦਰ ਦਾ ਜਿਹੜਾ ਆਪਾਂ ਹਵੇਲੀ ਦਾ ਵਿਊ ਦੇਖ ਰਹੇ ਹਾਂ, ਇਹ ਜੋ ਸੈਂਟਰ ਬਣਿਆ ਹੋਇਆ, ਸੈਂਟਰ ਦੇ ਵਿੱਚ ਕਾਫੀ ਸ਼ੂਟਿੰਗ ਦੇ ਜਿਹੜੇ ਸੀਨ ਸੀ ਉਹ ਹੋਏ ਸੀ। ਉਸ ਤੋਂ ਉੱਪਰ ਦੋਸਤੋ, ਇਹ ਇਹਦਾ ਜਿਹੜਾ ਉੱਪਰਲਾ ਫਲੋਰ ਆ, ਛੱਤ ਆ ਜਾਂਦੀ ਆ। ਛੱਤ ਤੋਂ ਵੀ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਆਪਾਂ ਇਸ ਹਵੇਲੀ ਦਾ। ਇਹ ਦੋਸਤੋ, ਤੁਸੀਂ ਆਸੇ-ਪਾਸੇ ਦਾ ਸਾਰਾ ਵਿਊ ਦੇਖ ਰਹੇ ਹੋ। ਇਹ ਚੁਬਾਰੇ ਦੇ ਵੀ ਕੁਝ ਸੀਨ ਲਏ ਗਏ ਨੇ। ਇਸ ਤੋਂ ਇਲਾਵਾ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਅੱਗੇ ਦੇਖੋਗੇ ਕਿ ਇਸ ਪਾਸੇ ਤੋਂ ਜਿਹੜੀਆਂ ਗੱਡੀਆਂ ਦੀ ਐਂਟਰੀ ਹੁੰਦੀ ਹੈ, ਸਾਹਮਣੇ ਬਿਲਕੁਲ ਜਿਹੜਾ ਮੇਨ ਗੇਟ ਦੇਖ ਰਹੇ ਹੋ, ਤੇ ਇਹ ਉੱਪਰ ਤੋਂ ਸਿੱਧੂ ਮੂਸੇਵਾਲਾ ਖੜਾ ਹੁੰਦਾ ਹੈ, ਉਹ ਵੀ ਤੁਹਾਨੂੰ ਨਾਲ ਸਕਰੀਨਸ਼ਾਟ ਮੈਂ ਵੀਡੀਓ ਦੇ ਵਿੱਚ ਸਾਂਝੇ ਕਰ ਰਿਹਾ, ਤੁਸੀਂ ਦੇਖ ਰਹੇ ਹੋ। ਇਹ ਜਿਹੜਾ ਸਾਹਮਣੇ ਬਠਿੰਡਾ ਡੱਬਵਾਲੀ ਰੋਡ ਆ, ਬਠਿੰਡਾ ਡੱਬਵਾਲੀ ਰੋਡ ਤੋਂ ਇਹ ਪਿੰਡ ਡੂਮਵਾਲੀ ਦੇ ਨੇੜੇ ਪੈਂਦੀ ਆ ਹਵੇਲੀ। ਇਹ ਖੇਤਾਂ ਦੇ ਵਿੱਚ ਸਾਰੀ ਲੋਕੇਸ਼ਨ ਆ, ਬਹੁਤ ਸੋਹਣੀ, ਆਸ-ਪਾਸ ਇਸ ਦੇ ਖੇਤ ਨੇ ਤੇ ਇਹ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਬਣੀ ਹੋਈ ਆ ਤੇ ਇੱਥੇ ਅਕਸਰ ਹੀ ਜਿਹੜੀ ਫਿਲਮਾਂ ਵਗੈਰਾ ਦੀ ਸ਼ੂਟਿੰਗ ਹੁੰਦੀ ਰਹਿੰਦੀ ਆ। ਤੇ ਮੂਸੇਵਾਲੇ ਦੀ ਜਿਹੜੀ ਮੇਨ ਹਵੇਲੀ ਦਾ ਸੀਨ ਵਿਖਾਏ ਗਏ ਆ, ਸ਼ੂਟ ਕੀਤੇ ਸੀ, ਉਹ ਦੋਸਤੋ ਇਸੇ ਜਗ੍ਹਾ ਤੇ ਸਾਰੀ ਸ਼ੂਟਿੰਗ ਹੋਈ ਆ। ਇਹ ਤੁਸੀਂ ਚੁਬਾਰੇ ਦੇ ਵੀ ਸੀਨ ਦੇਖ ਰਹੇ ਹੋ ਨਾਲ ਨਾਲ। ਇਹ ਹਵੇਲੀ ਦਾ ਜਿਹੜਾ ਅੰਦਰਲਾ ਵਿਊ ਦੋਸਤੋ, ਉਹ ਆਪਾਂ ਦੇਖ ਰਹੇ ਹਾਂ। ਇਹ ਦੋਸਤੋ, ਇੱਕ ਜਾਲ ਲੱਗਿਆ ਤੁਸੀਂ ਦੇਖ ਰਹੇ ਹੋਣੇ ਹਵੇਲੀ ਦੇ ਉੱਪਰ, ਇਹ ਸਿਰਫ ਕਬੂਤਰਾਂ ਕਰਕੇ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ ਦੋਸਤੋ, ਫਿਲਮ ਦੇ ਵਿੱਚ ਜਿਹੜਾ ਪੁਲਿਸ ਥਾਣਾ ਦਿਖਾਇਆ ਗਿਆ ਹੈ, ਉਹ ਇਹ ਨਹਿਰੀ ਕੋਠੀ ਆ। ਇਹ ਨਹਿਰੀ ਕੋਠੀ ਜਿੱਥੇ ਕੁਸਲਾ ਹੈੱਡ ਬਣਿਆ ਹੋਇਆ ਮਾਨਸਾ ਜ਼ਿਲ੍ਹੇ ਦੇ ਵਿੱਚ, ਇਹ ਉੱਥੇ ਆ। ਹੁਣ ਵੀ ਇਸ ਦੀ ਰਿਪੇਅਰ ਵਗੈਰਾ ਚੱਲ ਰਹੀ ਆ। ਬਹੁਤ ਸੋਹਣੀ ਜਿਹੜੀ ਇਹ ਇਮਾਰਤ ਆ ਤੇ ਜਿਹੜਾ ਪੁਲਿਸ ਥਾਣਾ ਜਾਂ ਜਿਹੜਾ ਜੇਲ੍ਹਾਂ Song ਦੀ ਸ਼ੂਟਿੰਗ ਹੋਈ ਸੀ ਮੂਸੇਵਾਲੇ ਦੀ, ਉਹ ਸਾਰੀ ਦੋਸਤੋ ਇਸੇ ਲੋਕੇਸ਼ਨ ਤੇ ਹੋਈ ਹੈ ਜਿਹੜੀ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਥੇ ਨਾਲ ਹੀ ਹੈੱਡ ਵੀ ਬਣਿਆ ਹੋਇਆ ਹੈ ਜਿਹੜਾ ਭਾਖੜਾ ਦਾ, ਤੇ ਉੱਥੋਂ ਦਾ ਵੀ ਬਹੁਤ ਸੋਹਣਾ ਵਿਊ ਆ। ਲਾਸਟ ਦੇ ਵਿੱਚ ਮੈਂ ਇੱਕ ਛੋਟਾ ਜਿਹਾ ਕਲਿੱਪ ਉਸ ਹੈੱਡ ਦਾ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਤੇ ਬਾਕੀ ਜਿਹੜਾ ਪੁਲਿਸ ਥਾਣੇ ਦਾ ਦੋਸਤੋ ਸਾਰਾ ਸੀਨ ਸੀ, ਉਹ ਇਸੇ ਥਾਂ ਦਾ ਹੀ ਸੀ ਅਤੇ ਜਿਹੜੀ ਬਾਕੀ ਸ਼ੂਟਿੰਗ ਹੋਈ ਸੀ, ਉਹ ਪਿੰਡ ਮੂਸਾ ਦੇ ਵਿੱਚ ਹੀ ਸ਼ੂਟ ਕੀਤੀ ਗਈ ਸੀ। ਦੋਸਤੋ, ਇਹ ਵੀਡੀਓ ਵਧੀਆ ਲੱਗੇ ਤਾਂ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।